ਸੁਜਣਾ ਡਿਬਰੂ ਗੜ੍ਹ ਵਾਲਾ ਇੱਕ ਲੁਚਿਆ ਸਾਡ ਜਿਹਨੂੰ ਤੁਸੀਂ ਅਮਰਿਤਪਾਲ ਕਹਿੰਨੇ ਹੋ ਤੇ ਅਸੀਂ ਜਿਹਨੂੰ ਮੋਤਪਾਲ ਕਹਿੰਨੇ ਆ ਉਹਦੀ ਹੁਣ ਮਾਂ ਖਵਾਬ ਲੈ ਰਹੀ ਹੈ ਚੋਣਾਂ ਲੜਨ ਦੇ ਹੁਣ ਸਾਡੇ ਪੰਜਾਬ ਦੇ ਲੋਕ ਕਿੰਨੇ ਘਸਿਆਣੇ ਆ ਹੁਣ ਇਹ ਅਸੀਂ ਦੇਖਣਾ ਹੈ ਕਿ ਕਿੰਨੇ ਲੋਕਾਂ ਨੂੰ ਵੋਟਾਂ ਪਾਉਣਗੇ ਦੇਖੋ ਤੁਸੀਂ ਕਹਿੰਨੇ ਹੋ ਕਿ ਰਾਮ ਰਹੀਮ ਇੱਕ ਗੰਦਾ ਬੰਦਾ ਹੈ ਸਰਸੇ ਦਾ ਡੇਰੇ ਵਾਲਾ ਠੀਕ ਹੈ ਉਹਨੇ ਇੰਨੇ ਔਰਤਾਂ ਦੇ ਸ਼ੋਸ਼ਣ ਕੀਤੇ ਸੱਚਾ ਬਹੁਤ ਔਰਤਾਂ ਦੇ ਸ਼ੋਸ਼ਣ ਕੀਤੇ ਉਸ ਤੋਂ ਬਾਅਦ ਵੀ ਪ੍ਰੋਲ ਤੇ ਬਾਹਰ ਘੁੰਮਦਾ ਉਹ ਤਾਂ ਸ਼ੋਸ਼ਣ ਕਰਵਾਏ ਕੀਨੇ ਤੁਹਾਡੇ ਅਰਗੇ ਲੋਕਾਂ ਨੇ ਜੋ ਤੁਹਾਡੇ ਅਰਗੇ ਲੋਕ ਝੋਲਾ ਚੱਕ ਕੇ ਉਹ ਜਿਹਾ ਬਾਬੇ ਦੇ ਮਗਰ ਤੁਰਦੇ ਆ ਹੁਣ ਜਿਹੜਾ ਟਿਬਰੂ ਗੜ੍ਹ ਚ ਬੈਠਾ ਹੋਇਆ ਇਹਦੇ ਟੈਂਡਰ ਤੇ ਉਹ ਕਿੰਨੀ ਗੰਦੀ ਅਸ਼ਲੀਲ ਲੁੱਚੀ ਚਾਟ ਫੜੀ ਗਈ ਹੈ ਇਹਦੀਆਂ ਮੈਂ ਆਣੀ ਲੈਣਾ ਚਾਹੁੰਦੀ ਸੀ ਇਹਦੀਆਂ ਲੁੱਚੀਆਂ ਵੀਡੀਓ ਗਲਤ ਕੰਮ ਕਰਦੇ ਦੀਆਂ ਜੋ 2027 ਚ ਲਾਂਚ ਹੋਣਗੀਆਂ ਆਈ ਡੋਨਟ نو ਉਹਦੋਂ ਕੀ ਹੋਣੀਆਂ ਪਰ ਆ ਗਈਆਂ ਸਾਰਿਆਂ ਕੋਲ ਐਸਾ ਇੱਕ ਲੁੱਚਾ ਬੰਦਾ ਜੋ ਆਪਣੇ ਪ੍ਰਾਈਵੇਟ ਪਾਰਟ ਦੀਆਂ ਗੱਲਾਂ ਕਰ ਰਿਹਾ ਉਹਦਾ ਸਾਈਜ਼ ਦੱਸ ਰਿਹਾ ਕੁੜੀਆਂ ਨੂੰ ਆਪਣੀ ਮਾਂ ਪਰਚਾਈ ਸਭ ਦੇ ਬਾਰੇ ਗੰਦ ਪਾ ਰਿਹਾ ਵਿਆਹਿਆ ਵਰਿਆ ਹੋਣ ਤੋਂ ਬਾਅਦ ਵੀ ਜੋ ਇੰਨੀਆਂ ਕੁੜੀਆਂ ਨਾਲ ਅਸ਼ਲੀਲਤਾ ਫੈਲਾ ਰਿਹਾ ਦੁਬਈ ਦੇ ਵਿੱਚ ਵੀ ਇਹਦਾ ਰੈਕੋਰਡ ਮਾੜਾ ਸੀ ਉੱਥੇ ਵੀ ਇਹ ਨੇ ਬਹੁਤ ਕੁੜੀਆਂ ਨਾਲ ਗਲਤ ਕੰਮ ਕੀਤਾ ਹੈ ਉਰੇ ਮੇਜੇ ਬੰਦੇ ਨੂੰ ਜੇਜੇ ਬੰਦਾ ਕਹੇ ਮੈਂ ਸੀਐਮ ਬਣਾਣਾ ਪੰਜਾਬ ਦਾ ਤੁਸੀਂ ਲੋਕ ਉਹ ਹਾਂ ਹਾਂ ਤਾਂ ਅਮ੍ਰਿਤਪਾਲ ਮੂਤਪਾਲ ਨੂੰ ਸੀਐਮ ਬਣਾਉਨੇ ਆ ਫੇਰ ਤਾਂ ਪੰਜਾਬ ਚ ਕੋਈ ਵੀ ਕੁੜੀ ਸੇਫ ਨਹੀਂ ਹੋਣੀ ਚੰਗੇ ਭਲੇ ਘਰਾਂ ਦੀ ਕੁੜੀਆਂ ਚੱਕ ਚੱਕ ਲਾ ਜਾ ਕੇ ਇਹਨਾਂ ਸ਼ੋਸ਼ਣ ਕਰਨਾ ਜੇਲ੍ਹ ਚ ਬੈਠੇ ਬੈਠੇ ਵੀ 30 35 ਕਰੋੜ ਰੁਪਏ ਬੰਦਾ ਫੰਡ ਇਕੱਠੀ ਕਰੇ ਬੈਠਾ ਦੱਸੋ ਜਨਾਬ ਜੀ ਇੰਨਾ ਫੰਡ ਇਕੱਠੀ ਕਰੇ ਬੈਠੇ ਇਹ ਲੋਕ ਪੈਸਾ ਕਮਾਣਾ ਹੈ ਲਾਈਫ ਦੇ ਵਿੱਚ ਖਾਲਸਤਾਨ ਮੂਵਮੈਂਟ ਦੇ ਵਿੱਚ ਆ ਜਾਓ ਇੱਕ ਕਰਦਾ ਏਦਾਂ ਦੇ ਕਾਣ ਕਰ ਦੋ ਜੇਲਾ ਚ ਬਹਿ ਜਾਓ ਤੁਹਾਡੇ ਪਰਿਵਾਰ ਨੂੰ ਫੰਡੀ ਫੰਟ ਫੰਡੀ ਫੰਟ ਹਨਾ ਜੋ ਇਹ ਲੋਕ ਏਦਾਂ ਸੋਚਦੇ ਆ ਇਹਦੇ ਨਾਲ ਤੇ ਹੋਰ ਵੀ ਬੜੇ ਬੈਠੇ ਜੇਲਾ ਚ ਉਹਨਾਂ ਨੂੰ ਤਾਂ ਕੋਈ ਫੰਡ ਨਹੀਂ ਮਿਲੇਗਾੱਖ ਨਹੀਂ ਮਿਲੇ ਤਾਂ ਮੁੰਡੇ ਰੋਲਗੇ ਨਾ ਮਗਰ ਲੱਗੇ ਨੋ ਡਾਊਟ ਮੈਨੂੰ ਇੱਕ ਗੱਲ ਦੱਸੋ ਵੀ ਇਤਿਹਾਸ ਗਵਾਹ ਹੈ ਕਿ ਪੰਜਾਬ ਚ ਅਜੇ ਤੱਕ ਵੀ ਕੋਈ ਐਸਾ ਸੀਐਮ ਕੋਈ ਐਸਾ ਨੇਤਾ ਜਾਂ ਕੋਈ ਐਸਾ ਸ਼ਖਸ ਆਇਆ ਜੁਨੇ ਭਲਾ ਕੀਤਾ ਜੁੜਾ ਵੀ ਆਇਆ ਭੁੱਖਾ ਨੰਗਾ ਆਇਆ ਤਾਂ ਤਿੰਨ ਤਿੰਨ ਚਾਰ ਚਰਸੋ ਕਿੱਲੇ ਪਹਿਲੀ ਬਣਾ ਲਈ ਮੈਂ ਕਨੇ ਕਰੋੜਾਂ ਦੀ ਕੋਠੀਆਂ ਬਣਾ ਲਈਆਂ ਪਰ ਕਿਸੇ ਨੇ ਕਦੀ ਐਸਾ ਸੋਚਿਆ ਕਿ ਇੱਕ ਵੱਡੀ ਸਾਰੀ ਜਗ੍ਹਾ ਲਈਤੀ ਜਾਵੇ ਚਾਹੇ ਉੱਥੇ ਬਿਲਡਿੰਗ ਬਣਾ ਦੋ ਨਹੀਂ ਬਿਲਡਿੰਗ ਬਣਦੀ ਤਾਂ ਵਾ ਇੱਕ ਇੱਕ ਬੈੱਡਰੂਮ ਦੇ ਜਾਂ ਦੋਕ ਬੈੱਡਰੂਮ ਦੇ ਚੌਲ ਟਾਈਪ ਘਰ ਬਣਾ ਦੋ ਉਹ ਲੋਕਾਂ ਵਾਸਤੇ ਜਿਹੜੇ ਗਰੀਬੀ ਰੇਖਾ 'ਚ ਆ ਜਿੰਨਾਂ ਕੋਲ ਛੱਤ ਹੈ ਨਹੀਂ ਫਿਰ ਕੁਝ ਐਸੇ ਹਸਪੀਟਲਸ ਖੜੇ ਕਰ ਦੋ ਵੀ ਜਿੱਥੇ ਸਰਕਾਰੀ ਹਸਪੀਟਲ ਦਾ ਹਾਲ ਤਾਂ ਸਭ ਨੂੰ ਪਤਾ ਹੈ ਉੱਥੇ ਕੋਈ ਇਲਾਜ ਨਹੀਂ ਜਿੱਥੇ ਗਰੀਬ ਆਪਣਾ ਇਲਾਜ ਕਰਾ ਆ ਬ ਮੁਫਤ ਚ ਅੱچھے ਸਕੂਲਾਂ ਦਾ ਪ੍ਰਬੰਧ ਕਰ ਦੋ ਨਾ ਕਦੇ ਕਿਸੇ ਨੇ ਇਸ ਗੱਲ ਤੇ ਧਿਆਨ ਹੀ ਨਹੀਂ ਦਿੱਤਾ ਗਰੀਬ ਬੰਦਾ ਅੱਜ ਵੀ ਪੰਜਾਬ ਚ ਮਰ ਰਿਹਾ ਐ ਇੰਨੀ ਗਰਮੀ ਐ ਇਸ ਟਾਈਮ ਕਿ ਹਰੇ ਗਰੀਬ ਦੇ ਘਰ ਏਸੀ ਹੈਗਾ ਜੇ ਏਸੀ ਲੈ ਵੀ ਲਊਗਾ ਨਾ ਗਰੀਬ ਉਹ ਬਿੱਲ ਕਿੱਥੋਂ ਭਰੂਗਾ ਉਨਾ ਸੇ ਬਿਦੇਸ਼ਾਂ ਚ ਬੈਠੇ ਆ ਸਾਨੂੰ ਆਂਦੀਆਂ ਗੱਲਾਂ ਇੱਥੇ ਜਿਹੜੇ ਘਰ ਬਣੇ ਆ ਕਹਿ ਦਿੰਨੇ ਲੱਕੜ ਦੇ ਘਰ ਆ ਜੀ 2 2 3 3 ਕਰੋੜ ਦੇ ਲੱਕੜ ਦੇ ਲੱਕੜ ਦੇ ਘਰ ਚ ਪੂਰੇ ਘਰ ਚ ਸੈਂਟਰ ਏਸੀ ਲੱਗੇ ਹੁੰਦੇ ਆ ਗਰਮੀਆਂ ਚ ਘਰ ਠੰਡਾ ਸਰਦੀਆਂ ਚ ਨਿੱਕੇ ਚਾਹੇ ਕੋਈ ਅਮੀਰ ਚਾਹੇ ਗਰੀਬ ਕਿਉਂਕਿ ਗਵਰਨਮੈਂਟ ਕਹਿੰਦੀ ਕਿ ਜ਼ਰੂਰੀ ਆ ਉਹ ਇਨਸਾਨ ਨੂੰ ਸੁਵਿਧਾ ਦਿੰਦੀ ਆ ਜ਼ਰੂਰੀ ਆ ਔਰ ਇੰਡੀਆ ਨਾਲੋਂ ਬਿੱਲ ਵੀ ਘੱਟ ਆਂਦਾ ਆ ਹੁਣ ਜੇ ਪੰਜਾਬ ਦੀ ਸਰਕਾਰ ਜਾਂ ਇੰਡੀਆ ਦੀ ਸਰਕਾਰ ਇਹ ਕਵੇ ਵੀ ਜਿਹੜੇ-ਜਿਹੜੇ ਸ਼ਹਿਰਾਂ 'ਚ ਬਹੁਤ ਦੱਬ ਕੇ ਗਰਮੀ ਪੈਂਦੀ ਕਿੰਨੇ ਬਜ਼ੁਰਗਾਂ ਦੀ ਮੌਤ ਹੋ ਜਾਂਦੀ ਬੱਚਿਆਂ ਦੀ ਲੂਨ ਲੱ ਕਰਨ ਨਾਲ ਤੇ ਠੀਕ ਹੈ ਬੰਦਾ ਇਹ ਸੀ ਅਫੋਰਡ ਕਰ ਲੈਂਦਾ ਖਰੀਦ ਲੈਂਦਾ ਛੋਟਾ ਜਾਂ ਏਟਲੀਸਟ ਗਰਮੀ ਦੇ ਵਿੱਚ ਉਹ ਗਰੀਬੀ ਲੇਰਖਾ ਵਾਲੇ ਘਰਾਂ ਨੂੰ ਬਿੱਲ ਮਾਫ ਹੋਣਾ ਚਾਹੀਦਾ ਤਾਂ ਕਿ ਉਹ ਰਾਤ ਪਰ ਸਕੂਨ ਨਾਲ ਤਾਂ ਸੌਣ ਜੇ ਸਵੇਰੇ ਉਹ ਗਰੀਬ ਦਿਹਾੜੀ ਕਰਨ ਚੱਲਿਆ ਜੇਕਰ 릭ਸ਼ੇ ਵਾਲਾ ਸਵੇਰੇ ਦਿਹਾੜੀ ਤੇ ਚੱਲਿਆ ਕੋਈ ਸਬਜ਼ੀ ਦਾ ਠੇਲਾ ਲਾਂਚ ਲੱਲਿਆ ਕੋਲ ਗੋਲ ਗੱਪੇ ਰੇੜੀ ਲਾਂਚ ਲੱਲਿਆ ਕੋਈ ਵੀ ਬੰਦਾ ਗਰੀਬ ਹੈ ਬਹੁਤ ਗਰੀਬੀ ਮਜ਼ਦੂਰੀ ਧੁੱਪੇ ਖੜੇ ਹੋ ਕੇ ਮਜ਼ਦੂਰੀ ਕਰਦਾ ਐਟ ਲੀਸ ਰਾਤ ਨੂੰ ਘਰ ਆ ਕੇ ਉਹ ਬੰਦਾ 8-9 ਘੰਟੇ ਕੋਈ ਸੋਹਣੀ ਚੱਜ ਦੀ ਨੀਂਦ ਤਾਂ ਸਵਰਗਾਂ ਚ ਸੋ ਜਾਊਗਾ ਸਰਦیاں ਨਿਕਲ ਜਾਂਦੀਆਂ ਬੰਦਾ ਗਰਮ ਕੱਪੜੇ ਪਾ ਲੈਂਦਾ ਹੈ ਬਦਨ ਟੱਕ ਲੈਂਦਾ ਪਰ ਗਰਮੀਆਂ ਬਹੁਤ ਔਖੀਆਂ ਕੀ ਕਿਸੇ ਸਰਕਾਰ ਨੇ ਇਦਾਂ ਸੋਚਿਆ ਨਾ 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 ਪੰਜਾਬ ਦੀ ਕਿਸੇ ਵੀ ਆਈਆਂ ਗਈਆਂ ਸਰਕਾਰਾਂ ਪਾਸਟ ਫਿਊਚਰ ਪ੍ਰੈਜ਼ੈਂਟ ਜੋ ਵੀ ਹੈ ਵਾਟ ਐਵਰ ਕਿਸੇ ਨੇ ਕਦੀ ਨਹੀਂ ਸੋਚਿਆ ਕਿਸੇ ਗਰੀਬ ਵਾਸਤੇ ਹਰ ਬੰਦੇ ਨੇ ਆਪਣਾ ਘਰ ਭਰਿਆ ਹਰ ਬੰਦੇ ਨੇ ਕਰੋੜਾਂ ਛਾਪਿਆ ਮਹਿੰਗੀ ਤੋਂ ਮਹਿੰਗੀਆਂ ਗੱਡੀਆਂ ਕੜਾਈਆਂ ਤੇ ਆਪਣੇ ਬੱਚਿਆਂ ਨੂੰ ਰਾਇਲ ਲਾਈਫ ਦਿੱਤੀ ਸਾਡੇ ਬੱਚੇ ਰਹਿਣਾ ਜਾਣ ਸਾਡੇ ਬੱਚੇ ਮਹਿੰਗੀ ਤੋਂ ਮਹਿੰਗੀ ਗੱਡੀ ਚਲਾਣ ਪਰ ਸੋਚੋ ਉਹ ਜਿਹੜੀ ਕਮਾਈ ਤੁਹਾਡੀ 2 ਨੰਬਰ ਦੀ ਹੈ ਉਹ ਤੁਹਾਡੇ ਧੀਆਂ ਤੇ ਪੁੱਤਾਂ ਤੇ ਪੈਣੀ ਪੈਣੀਆਂ ਤੇ ਨਿਕਲਣੇ ਨਿਕਲਣੀਆਂ ਔਰ ਰੱਬ ਕੱਢੂਗਾ ਵੀ ਤੁਹਾਡੇ ਜਿਉਂਦੇ ਜੀ ਤੁਹਾਡੇ ਧੀ ਪੁੱਤ ਇਸ ਦੁਨੀਆ ਤੋਂ ਤੁਰਣਗੇ ਰੱਬ ਐ ਕੱਢੂਗਾ ਤੇ ਰੱਬ ਕੋਲ ਲੈ ਲਓ ਹੁਣ ਪੈਸਾ ਟੋਏ ਚ ਅੱਜ ਵੀ ਗਰੀਬ ਇਨਸਾਨ ਪਿਸਰਿਆ ਪੰਜਾਬ ਵਿੱਚ ਕੱਲ ਵੀ ਗਰੀਬ ਬੰਦਾ ਪਿਸਰਿਆ ਪਰਸੋਂ ਵੀ ਗਰੀਬ ਹੀ ਪਿਸ ਹੋਗਾ ਕਿਸੇ ਸਰਕਾਰ ਨੇ ਕੁਛ ਨਹੀਂ ਕਰਨਾ ਉਹ ਇੱਕ ਆਮ ਆਦਮੀ ਪਾਰਟੀ ਦਾ ਬੰਦਾ ਪਤਾ ਨਹੀਂ ਕਿਹੜਾ ਜਿਹਦੀ ਮੋਬਾਈਲ ਸ਼ਾਪ ਸੀ ਮੋਬਾਈਲ ਸ਼ਾਪ ਵਾਲ ਨੂੰ ਐਮ ਐਲ ਏ ਬਣਾਇਆ ਪੁੱਛੋ ਵੀ ਉਹਨੇ ਪਤਾ ਨਹੀਂ ਕਿੰਨੇ 10 12 ਕਿੱਲੇ ਜ਼ਮੀਨ ਲੈ ਲਈ ਕਿੱਥੋਂ ਆ ਗਈ ਇਹ ਨਹੀਂ ਛੇਤੀ ਮੋਬਾਈਲ ਸ਼ੋਪਾਂ ਦੇ ਕੋਲ ਕੋਠੀ ਬਣ ਰਹੀ ਉਹਦੀ ਆਮ ਆਦਮੀ ਸਰਕਾਰ ਦੇ ਜਿੰਨੇ ਆ ਬਣੇ ਸੀ ਐਮਪੀ ਐਮਐਲਏ ਸਾਰੇ ਦੀਆਂ ਕੋਠੀਆਂ ਪੈ ਗਈਆਂ ਅਚਾਨਕ ਕਹਾਂ ਦੀ ਗੱਲ ਹੈ ਪਰ ਜਿਹੜਾ ਆਮ ਗਰੀਬ ਬੰਦਾ ਉਹ ਤਾਂ ਕੋਈ ਫਰਕ ਨਹੀਂ ਪੈ ਰਿਹਾ ਸਰਕਾਰ ਕਾਂਗਰਸ ਦੀ ਹੋਵੇ ਸਰਕਾਰ ਭਾਜਪਾ ਦੀ ਹੋਵੇ ਸਰਕਾਰ ਖਾਲੀਆਂ ਦੀ ਹੋਵੇ ਸਰਕਾਰ ਹੋਵੇ ਆਮ ਆਦਮੀ ਪਾਰਟੀ ਦੀ ਪਰ ਜਿਹੜਾ ਆਮ ਗਰੀਬ ਕੋਮਨ ਮੈਨ ਬੰਦਾ ਉਹ ਤਾਂ ਉੱਥੇ ਖੜਾ ਜਿਵੇਂ ਉਹਦੇ ਅਸ ਤਕੋਈ ਸੁਖਸਵ ਦੇ ਨਾਲ ਭਗਵੰਤ ਮਾਨ ਨੇ 300 ਯੂਨਟ ਕੀ ਫ੍ਰੀ ਕੀਤੀ ਸੀ ਕਹਿੰਦੇ ਬੰਦ ਕਰ ਦੇਣੀ ਆ ਉਹਨਾਂ ਕਹਿੰਦੇ ਜੀ ਭਗਵੰਤ ਮਾਨ ਨੇ ਕੁਝ ਨਹੀਂ ਖਾਤਾ ਕੋਈ ਕਪਲਾ ਨਹੀਂ ਕੀਤਾ ਇਮਾਨਦਾਰ ਨਾਲ ਕੰਮ ਕਰ ਰਿਹਾ ਪਰ ਫਿਰ 85000 ਕਰੋੜ ਦਾ ਇਹਨਾਂ ਨੇ ਫਿਰ ਪੰਜਾਬ ਤੇ ਲੋਨ ਲੈ ਲਿਆ ਹੁਣ ਲੋਨ ਤੇ ਲੋਨ ਲੋਨ ਤੇ ਲੋਨ ਚੱਕੀ ਜਾਂਦੇ ਆ ਕਰਜ਼ਾ ਹੀ ਕਰਤਾ ਪੰਜਾਬ ਪਰ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਉਹ ਪੈਸਾ ਜਾਂਦਾ ਕਿੱਥੇ ਆ ਦੱਸੋ ਮੈਨੂੰ ਪੰਜਾਬ ਚ ਕਿਹੜਾ ਬਹੁਤ ਵੱਡਾ ਐ ਸਰਕਾਰ ਚ ਹੋਇਆ ਜਿੱਥੇ ਪੈਸਾ ਲੱਗਿਆ ਇਹ ਮੇਰੇ ਵਰਗੇ ਲੋਕ ਪੁੱਛ ਰਹੇ ਸਵਾਲ ਤੁਸੀਂ ਪੁੱਛੋ ਤੁਸੀਂ ਜਨਤਾ ਜਨਾਰਦਨੋ ਜਾਗੋ ਵੋਟਾਂ ਪਾਣ ਤੋਂ ਪਹਿਲੇ ਪੁੱਛੋ ਹੁਣ ਜੇ ਕੋ ਭਗਵੰਤ ਮਾਨ ਖਾ ਗਿਆ ਭਗਵੰਤ ਉੱਤੇ ਵੀ ਬੰਦੇ ਬੈਠੇ ਆ ਜਿਹੜੇ ਨਵੇੜ ਰਹੇ ਆ ਇਹ ਤੁਹਾਨੂੰ ਭਗਵੰਤ ਦੀ ਸਰਕਾਰ ਜਾਊਗੀ ਜਿੱਦਾਂ ਬਜਟੀਆਂ ਅੰਦਰ ਕਰਾਇਆ ਫਰੋਲਾ ਫਰੋਲੀਆਂ ਕਰਕੇ ਉਹ ਵੀ ਫਰਵਰੀ ਦਾ ਵਟਾ ਲੈਣਗੇ ਸੋ ਇਹਨਾਂ ਦਾ ਹੁਣ ਯੁੱਧ ਬਹੁਤ ਲੰਮਾ ਚੱਲੂਗਾ ਇਹਦੇ ਵਿੱਚ ਜਿਹੜਾ ਪਿਸਣਾ ਕੋਮਨ ਮੈਨ ਨੇ ਪਿਸਣਾ ਸੋ ਕੋਮਨ ਮੈਨ ਜਿਹੜੇ ਪੰਜਾਬ ਚ ਮਿਡਲ ਕਲਾਸ ਫੈਮਿਲੀ ਚ ਗਰੀਬ ਲੋਕ ਆ ਆਪਣਾ ਆਪਣਾ ਕਿਨਾਰਾ ਕਰ ਲੋ ਇਹਨਾਂ ਦੀ ਰਾਜਨੀਤੀਆਂ ਤੋਂ ਦੂਰ ਹੋ ਜਾਓ ਲੋਕੀ ਥੋੜੀ ਜੀ ਗ੍ਰੋਸਰੀ ਪਿੱਛੇ ਕਿਚਨ ਦੇ ਸਾਮਾਨ ਪਿੱਛੇ ਇੱਕ ਬੋਤਲ ਪਿੱਛੇ 200 ਰੁਪਏ ਪਿੱਛੇ ਵੋਟ ਪਾਉਂਦੋਂ ਚੰਦੇ ਗਲਤ ਮੰਦੇਆਂ ਨੂੰ ਤਾਂ ਹੀ ਪੰਜਾਬ ਅੱਜ ਭਰ ਰਿਹਾ ਜੇ ਤੁਸੀਂ ਆਪਣੇ ਜਮੀਰ ਨੂੰ ਜਗਾਓਗੇ ਨਾ ਸੁੱਤੇ ਜਮੀਰ ਨੂੰ ਇਹਨੂੰ ਜਗਾਓ ਬਹੁਤ ਚਿਰ ਤੋਂ ਨਹੀਂ ਚੁੱਤਾ ਬਹੁਤ ਲੰਬੀ ਨੀਂਦਰ ਹੋ ਗਈ ਇਹਨੂੰ ਜਗਾਓ ਸੋਚੋ ਕੌਣ ਸਹੀ ਤੇ ਕੌਣ ਗਲਤ ਆ ਖਤਮ ਘਾਤਾ ਹੀ ਲੋਕਾਂ ਨੇ ਪੰਜਾਬ ਨੂੰ ਪਰ ਗਰੀਬੀ ਉੱਥੇ ਦੀ ਉੱਥੇ ਹੀ ਆ